ਮੈਨੂੰ ਰਾਤ ਹੀ ਸਵੇਰੇ ਇਹਨਾਂ ਦਾ ਟੈਲੀਫੋਨ ਹੋਇਆ ਪੰਜ ਕੁਜੇ ਮਰਖਾ ਕੀਤਾ ਸਵੇਰੇ ਤੇ ਮੈਂ ਉਦੋਂ ਗੱਲ ਕੀਤੀ ਮੈਨੂੰ ਕਹਿੰਦੇ ਤਾਂ ਬਟਾਲੇ ਦੇ ਵਿੱਚ ਇਹ ਗੁਰਦਾਸਪੁਰ ਦੁਕਾਨਾਂ ਸੜ ਗਈਆਂ ਨੇ ਤੇ ਸਵੇਰੇ ਪਹੁੰਚੋ ਤੇ ਮੈਂ ਸਵੇਰੇ ਹੀ ਤੇ ਸਿੱਧਾ ਆਇਆ ਔਰ ਮੈਂ ਇੱਕ ਗੱਲ ਦੀ ਮੈਨੂੰ ਤਸੱਲੀ ਹੋਈ ਕਿ ਥੋਂ ਦੇ ਬਲਜੀਤ ਮੇਰੇ ਨਾਲ ਖੜਾ ਤੇ ਕਮੇਟੀ ਵਾਲਿਆਂ ਜਦੋਂ ਇੱਥੇ ਲੋਕਾਂ ਨੇ ਕਿਹਾ ਕੀ ਕਮੇਟੀ ਨੇ ਬਹੁਤ ਜ਼ਿਆਦਾ ਮਦਦ ਕਰਕੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਨਹੀਂ ਤੇ ਹੋਰ ਜ਼ਿਆਦਾ ਨੁਕਸਾਨ ਹੋ ਸਕਦਾ ਸੀ ਪਰ ਜਿਹੜੀਆਂ 4 ਦੁਕਾਨਾਂ ਨੇ ਜੋ ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੈ 7 ਦੁਕਾਨਾਂ ਨੇ ਤੇ ਇਹ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਔਰ ਛੋਟੇ ਦੁਕਾਨਦਾਰ ਨੇ ਆ ਮੇਰੇ ਲਾਗੇ ਖੜੇ ਨੇ ਕਹਿੰਦੇ ਜੀ ਮੇਰੇ 18000 ਸੀ ਕਿ ਮੈਂ ਸਵੇਰੇ ਅਟੈਚੀ ਲੈ ਕੇ ਆਉਣਾ ਸੀ ਉਹ ਵੀ ਵਿੱਚੇ ਚਲੇ ਗਿਆ ਮੈਂ ਦੀ ਸਭ ਨਾਲ ਵੀ ਗੱਲ ਕੀਤੀ ਹੈ ਔਰ ਚੀਫ ਮਿਨਿਸਟਰ ਨਾਲ ਵੀ ਕਰਾਂਗੇ ਔਰ ਐਮਐਲਏ ਸਾਹਿਬ ਆਪ ਜਾ ਕੇ ਵੀ ਮਿਲਣਗੇ ਚੀਫ ਮਿਨਿਸਟਰ ਨੂੰ ਕਿ ਜਿਹੜੀ ਡਿਜਾਸਟਰ ਮੈਨੇਜਮੈਂਟ ਆ ਉਹਦੇ ਤੇ ਇਹ ਚੀਜ਼ਾਂ ਕਬਰ ਹੋਣੇ ਚਾਹੀਦੇ ਇਹ ਮੇਰੇ ਖਿਆਲ ਹੈ ਕਿ ਪੂਰੇ ਹਿੰਦੁਸਤਾਨ ਚ ਇਹ ਚੀਜ਼ ਹੋਣੀ ਚਾਹੀਦੀ ਕਿ ਛੋਟਾ ਦੁਕਾਨਦਾਰ ਜਿਹੜੇ ਇਨੀ এমਪਲੋਇਮੈਂਟ ਲੋਕਾਂ ਨੂੰ ਸਾਰੇ ਨੂੰ ਦਿੱਤੀ ਹੁੰਦੀ ਆ ਤੇ ਰੋਜ਼ੀ ਰੋਟੀ ਵੀ ਇਹਦੇ ਉੱਤੇ ਚੱਲਦੀ ਆ ਤੇ ਇਹਨਾਂ ਦੇ ਨਾਲ ਜਿਹੜੇ ਮੁਲਾਜ਼ਮ ਆਣ ਕੇ ਕੰਮ ਕਰਦੇ ਉਹਨਾਂ ਦੀ ਵੀ ਰੋਜ਼ੀ ਰੋਟੀ ਤੇ ਬਹੁਤ ਥੋੜਾ ਫਰਕ ਪੈਂਦਾ ਗਵਰਨਮੈਂਟ ਨੂੰ ਔਰ ਇੰਸ਼ੋਰੈਂਸ ਕੰਪਨੀਆਂ ਜਿਹੜੀਆਂ ਨੇ ਇਹਨਾਂ ਨੂੰ ਵਿੱਚ ਕਰਨਾ ਪਈ ਇਹਦੇ ਇਹਦੇ ਚ ਪਾਰਲੀਮੈਂਟ ਚ ਵੀ ਇਹਦੀ ਜ਼ਰੂਰ ਆਵਾਜ਼ ਉਠਾਉਣੀ ਹੈ ਕਿ ਇਕੱਲੀ ਗੁਰਦਾਸਪੁਰ ਦੀ ਜਾਂ ਇਹ ਨਹੀਂ ਪੰਜਾਬ ਦੀ ਨਹੀਂ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੀ ਛੋਟੇ ਦੁਕਾਨਦਾਰ ਨੇ ਇਹਨਾਂ ਨੂੰ ਸਾਨੂੰ ਸੇਫਗਾਰਡ ਕਰਨਾ ਪਏਗਾ ਉਹਨਾਂ ਦੇ ਜਿਹੜੀ ਇਦਾਂ ਦੇ ਜਿਹੜੇ ਇਦਾਂ ਦਾ ਅੱਗ ਲੱਗ ਜਾਂਦੀ ਜਾਂ ਕੋਈ ਹੋਰ ਚੀਜ਼ਾਂ ਦੇ ਵਿੱਚ ਆਫਰ ਦੇ ਨਾਲ ਨੋ ਜਾਣਾ ਉਹਦਾ ਕੋਈ ਨਾ ਕੋਈ ਕੰਪਨਸੇਸ਼ਨ ਹੋਣੀ ਚਾਹੀਦੀ ਔਰ ਇਹ ਪੂਰੇ ਇਹਨਾਂ ਦੇ ਨਾਲ ਚੀਬਨਸ ਤੋਂ ਨੂੰ ਮਿਲਾਂਗੇ ਔਰ ਗੱਲ ਵੀ ਕਰਾਂਗੇ ਔਰ ਜੋ ਬਾਜ਼ਾਰ ਵਾਲਾ ਮੈਨੂੰ ਪ੍ਰਧਾਨ ਜੀ ਨੇ ਕਿਹਾ ਮਹਾਜਨ ਸਾਹਿਬ ਨੇ ਕਿ ਅਸੀਂ ਇਹ ਵੀ ਕਰ ਰਹੇ ਹਾਂ ਬਾਕੀ ਵੀ ਜਿਹੜੇ ਬਾਹਰਲੇ ਨੇ ਉਹਨਾਂ ਸਾਰਿਆਂ ਨੂੰ ਕਹਿ ਕੇ ਇਹਨਾਂ ਇਹਨਾਂ ਦੀ ਮਦਦ ਵੀ ਕੀਤੀ ਜਾਓ ਦੁਕਾਨਦਾਰ ਕਹਿੰਦੇ ਕਿ ਫੇਲੀਅਰ ਪ੍ਰਸ਼ਾਸਨ ਸਾਹਿਬ ਜੀ ਨੇ ਦੇਖੋ ਇਹ ਤੇ ਵਾਕਈ ਇਹ ਜਿਹੜੇ ਫਾਇਰ ਬ੍ਰਿਗੇਡ ਨੇ ਇਹਨਾਂ ਦਾ ਬਹੁਤ ਧਿਆਨ ਰੱਖਣਾ ਚਾਹੀਦਾ ਹੁਣ ਡੇਰਾ ਬਾਬਾ ਨਾਨਕ ਤੇ ਮੈਂ ਫਾਇਰ ਬ੍ਰਿਗੇਡ ਲੈ ਕੇ ਆ ਸੀ ਚੁੱਕ ਕੇ ਬਟਾਲੇ ਭੇਜ ਦਿੱਤੇ ਤੇ ਉਸ ਦਿਨ ਸਾਡੇ ਉਥੇ ਗਊਸ਼ਾਲਾ ਦੇ ਵਿੱਚ ਬੜੀ ਜਬਰਦਸਤ آگ ਲੱਗੀ ਮਛਰਾਲੇ ਪਿੰਡ ਤੇ ਤੇ ਉਥੋਂ ਤੱਕ ਆਉਂਦਿਆਂ ਆਉਂਦੇ ਜਿੰਨਾ ਤੂੜੀ ਸੀ ਸਭ ਕੁਝ ਸੜ ਕੇ ਸੁਆਹ ਹੋ ਗਿਆ ਔਰ ਜੇ ਕਿਤੇ ਉੱਥੇ ਡੇਰਾ ਬਾਬਾ ਨਾਨਕ ਚ ਫਾਇਰ ਬ੍ਰਿਗੇਡ ਹੁੰਦਾ ਤੇ 15 ਮਿੰਟ ਚੋਂ ਆ ਕੇ ਬੁਝ ਗਈ ਸੀ ਤੇ ਇਹ ਚੀਜ਼ਾਂ ਤੇ ਹੈਗੀਆਂ ਨੇ ਸਾਨੂੰ ਇਹਦੇ ਚ ਫਾਇਰ ਬ੍ਰਿਗੇਡ ਵੱਲ ਵੀ ਤੇ ਹੋਰਾਂ ਚੀਜ਼ਾਂ ਵੱਲ ਧਿਆਨ ਦੇਣਾ ਪਏਗਾ ਔਰ ਬਹੁਤ ਜ਼ਰੂਰੀ ਚੀਜ਼ ਹੈ ਕਿ ਇਹਨਾਂ ਚੀਜ਼ਾਂ 'ਚ 24 ਘੰਟੇ ਅਵੇਲੇਬਿਲਿਟੀ ਚਾਹੀਦੀ ਹੈ ਔਰ ਇਹਨਾਂ ਦੀ ਮੈਂ ਪ੍ਰਧਾਨ ਜੀ ਨੂੰ ਵੀ ਕਹੂੰਗਾ ਕਿ ਇਹਨਾਂ ਦੀ ਹਫਤੇ ਬਾਅਦ ਇਹਨਾਂ ਨੂੰ ਸਟਾਰਟ ਕਰਕੇ ਦੇਖਣਾ ਚਾਹੀਦਾ ਔਰ ਰੀਅਸਲ ਵੀ ਕਰਨੀ ਚਾਹੀਦੀ ਹੈ ਤਾਂ ਕਿ ਇਹ ਕੋਈ ਉਹ ਜਿਹੀ ਚੀਜ਼ ਹੁੰਦੀ ਹੈ ਉਹ ਦੁਬਾਰਾ ਨਾ ਹੋਵੇ